ਔਰ ਤੁਹਾਨੂੰ ਮੈਂ ਬੜੀ ਹੈਰਾਨੀ ਭਰੀ ਗੱਲ ਦੱਸਾਂ, ਸ਼ਾਇਦ ਗਿਆਤ ਹੋਵੇ ਬਹੁਤਿਆਂ ਨੂੰ ਪਰ ਨਹੀਂ ਹੋਣੀ। ਇੱਕ ਗੁਰੂ ਕੀ ਸਿੰਘਣੀ ਸੀ ਬੀਬੀ ਅਨੂਪ ਕੌਰ। ਇਤਿਹਾਸ ਵਿੱਚ ਬੜਾ ਘੱਟ ਇਸ ਘਟਨਾ ਦਾ ਜ਼ਿਕਰ ਮਿਲਦਾ, ਪਰ ਇਹ ਸੱਚਾਈ ਆ। ਉਹਨਾਂ ਦੀ ਸੁੰਦਰਤਾ ਤੇ, ਸਰੀਰਕ ਸੁੰਦਰਤਾ ਤੇ ਉਹ ਇੰਨਾ ਕੁ ਮੋਹਿਤ ਹੋਇਆ ਸੀ ਬੰਦਾ, ਉਹਨਾਂ ਨੂੰ ਕਹਿੰਦਾ ਕਿ ਮੇਰੇ ਨਾਲ ਨਿਕਾਹ ਪੜ੍ਹਾ ਲਾ, ਉਹ ਬੀਬੀ ਅਨੂਪ ਕੌਰ ਜੀ ਨੂੰ। ਉਹ ਨਹੀਂ ਮੰਨੇ। ਧੱਕੇ ਦੇ ਨਾਲ ਉਹਨਾਂ ਦਾ ਆਪਣੇ ਧਰਮ ਵਿੱਚ ਕਨਵਰਜ਼ਨ ਕਰ ਲਓ ਜਾਂ ਉਹਨਾਂ ਦਾ ਡੋਲਾ ਆਪਣੇ ਘਰ ਲੈ ਕੇ ਜਾਣ ਦੇ ਲਈ ਨਾ, ਜਦੋਂ ਉਹਨੇ ਹੱਥਕੰਡਾ ਇੱਦਾਂ ਇਹੋ ਜਿਹੇ ਅਪਣਾਏ, ਜ਼ਬਰਦਸਤੀ ਕੀਤੀ, ਤਾਂ ਉਹਨਾਂ ਨੇ ਫਿਰ ਆਪਣੇ ਸਵੈ ਰੱਖਿਆ ਵਜੋਂ ਨਾ ਆਪਣਾ ਹੀ ਸ਼ਸਤਰ ਆਪਣੇ ਪੇਟ ਦੇ ਵਿੱਚ ਮਾਰ ਲਿਆ ਸੀ ਔਰ ਉਹ ਆਪਣੀ ਜਾਨ ਦੇ ਦਿੱਤੀ ਸੀਗੀ, ਧਰਮ ਨਹੀਂ ਸੀ ਬਦਲਿਆ। ਉਸ ਬੰਦੇ ਨੇ, ਸ਼ੇਰ ਮੁਹੰਮਦ ਖਾਨ ਨੇ ਉਹਨਾਂ ਦੀ ਕਬਰ ਪੁੱਟ ਕੇ ਦਫਨਾਇਆ, ਜਦ ਕਿ ਤੁਹਾਨੂੰ ਪਤਾ ਸਿੱਖਾਂ ਦੇ ਵਿੱਚ ਤੇ ਸੰਸਕਾਰ ਹੁੰਦਾ। ਔਰ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਨੇ ਜਦੋਂ ਸਰਹੰਦ ਫਤਿਹ ਕੀਤੀ, ਉਹਨਾਂ ਦਾ ਫਿਰ ਜਿਹੜਾ ਸਰੀਰ ਆ ਉੱਥੋਂ ਕਢਾ ਕੇ ਉਹਦਾ ਮਰਿਆਦਾ ਸਹਿਤ ਸੰਸਕਾਰ ਕੀਤਾ ਸੀ। ਇਹੋ ਜਿਹਾ ਬੰਦਾ, ਹਾਂ। ਪਰ ਅਸੀਂ ਸਿੱਖ ਸਤਿਕਾਰ ਨਾਲ ਨਾਮ ਲੈਂਦੇ ਹਾਂ, ਹਾਲਾਂਕਿ ਉਹ ਵੈਸੇ ਵੀ ਜਿਹੜੀ ਉਹਦੀ ਬਿਰਤੀ ਆਪਾਂ, ਮੈਂ ਗੱਲ ਕੀਤੀ ਤੁਹਾਡੇ ਅੱਗੇ ਰੱਖੀ, ਕਿਹੋ ਜਿਹੀ ਹੋਏਗੀ, ਹਨਾ, ਪਰ ਉਹ ਬੰਦਾ ਸੱਚ ਬੋਲਿਆ ਜਿੱਥੇ ਉਹਦੇ ਬੋਲਣ ਦੀ, ਹਾਲਾਂਕਿ ਉਹਦੇ ਬੋਲਣ ਦਾ ਕੋਈ ਅਸਰ ਨਹੀਂ ਹੋਇਆ, ਪਰ ਉਹ ਸੱਚ ਬੋਲਿਆ ਜਿੱਥੇ ਕਿ ਸਾਰੇ ਝੂਠ ਦੇ ਪੁਜਾਰੀ ਬੈਠੇ ਸੀਗੇ ਔਰ ਧਰਮ ਦਾ ਬੁਰਕਾ ਪਾ ਕੇ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ।